ਅੰਮ੍ਰਿਤਸਰ ਵੱਲ ਜਾਂਦੇ ਰਾਹੀਓ, ਜਾਣਾ ਗੁਰਦੁਆਰੇ ਵੀ। ਹਰਿਮੰਦਰ ਦੇ ਦਰਸ਼ਨ ਕਰਕੇ ਟੁੱਟ ਜਾਂਦੇ ਦੁੱਖ ਸਾਰੇ ਬਈ, ਅੰਮ੍ਰਿਤਸਰ ਵੱਲ ਜਾਂਦੇ ਰਾਹੀਓ। ਗੋਇੰਦਵਾਲ ਤੇ ਤਰਨ ਤਾਰਨ ਵੀ ਧਰਤੀ ਅੰਮ੍ਰਿਤਸਰ ਦੀ ਏ, ਕਰ ਇਸ਼ਨਾਨ ਜੋ ਸਿਮਰੇ ਸਤਿਗੁਰ ਤਨ ਮਨ ਨਿਰਮਲ ਕਰਦੀ ਏ। ਲੱਖੇ ਸਲੇਮਪੁਰੀ ਜਿਹੇ ਤਰ ਗਏ, ਲੱਖੇ ਸਲੇਮਪੁਰੀ ਜਿਹੇ ਤਰ ਗਏ, ਜਾਂਦੇ ਵਾਰੇ ਵਾਰੇ ਵਈ। ਹਰਿਮੰਦਰ ਦੇ ਦਰਸ਼ਨ ਕਰਕੇ ਟੁੱਟ ਜਾਂਦੇ ਦੁੱਖ ਸਾਰੇ ਵਈ, ਅੰਮ੍ਰਿਤਸਰ ਵੱਲ ਜਾਂਦੇ ਰਾਹੀਓ। ਪਹਿਲਾ ਜਿਹੜਾ ਮੈਂ ਤੁਹਾਨੂੰ ਗੀਤ ਦੱਸ ਰਿਹਾ, ਉਹ ਮੈਂ ਤੁਹਾਨੂੰ ਆਪਣੀ ਆਵਾਜ਼ ਦੇ ਵਿੱਚ ਮੈਂ ਇੱਕ ਕੰਪੋਜੀਸ਼ਨ ਲਈ ਸੀਗੀ ਕਿਸੇ ਗੀਤ ਦੀ, ਉਹ ਮੈਂ ਦੋ ਚਾਰ ਪੈਰੇ ਸੁਣਾ ਸਕਦਾ। ਜੀ। ਗੁਰੂ ਨਾਨਕ ਸਾਹਿਬ ਨੂੰ ਮੁੱਖ ਰੱਖਦਿਆਂ। ਉਹਦਾ ਭਵ ਸਾਗਰਾਂ ਚੋਂ ਬੇੜਾ ਪਾਰ ਹੋ ਗਿਆ, ਜਿਨ੍ਹਾਂ ਨੂੰ ਇਹ ਤੇਰੇ ਨਾਲ ਪਿਆਰ ਹੋ ਗਿਆ, ਉਹਦਾ ਭਵ ਸਾਗਰਾਂ ਚੋਂ। ਬਾਣੀ ਤੇਰੀ, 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 ਬਾਣੀ ਤੇਰੀ ਬਹੁਤ ਪਿਆਰੀ ਲੱਗਦੀ, ਮਨ ਵਿੱਚੋਂ ਈਰਖਾ ਦਵੈਤ ਕੱਢਦੀ। ਦਿਲ ਵਾਲਾ ਦੂਰ ਹੰਕਾਰ ਹੋ ਗਿਆ, ਜਿਨ੍ਹਾਂ ਨੂੰ ਇਹ ਤੇਰੇ ਨਾਲ ਪਿਆਰ ਹੋ ਗਿਆ, ਉਹਦਾ ਭਵ ਸਾਗਰਾਂ ਚੋਂ। ਬਸ ਇੱਕੋ ਸੁਣ ਲੈ ਪੁਕਾਰ ਮੇਰੀ ਤੂੰ, ਕਹੇ ਲੱਖਾ ਸੱਚੀ ਸਰਕਾਰ ਮੇਰੀ ਤੂੰ। ਬਿਨ ਦੇਖੇ ਉਹਨਾਂ ਨੂੰ ਦੀਦਾਰ ਹੋ ਗਿਆ, ਜਿਨ੍ਹਾਂ ਨੂੰ ਇਹ ਤੇਰੇ ਨਾਲ ਪਿਆਰ ਹੋ ਗਿਆ, ਉਹਦਾ ਭਵ ਸਾਗਰਾਂ ਚੋਂ। ਇਹ ਗੀਤ ਮੇਰਾ 12 ਸਾਲ ਦੀ ਉਮਰ ਔਰ ਮੇਰੇ ਜਨਮ ਦਿਨ ਵਾਲੇ ਦਿਨ ਦਾ ਮੈਨੂੰ ਪਤਾ ਨਹੀਂ, ਉਹ ਮੈਂ ਉਸ ਦਿਨ ਲਿਖਿਆ ਤੇ ਇਹ ਮੇਰੀ ਇੱਕ ਯਾਦਗਾਰ ਹੈ। ਠੀਕ ਹੈ, ਜਿਵੇਂ ਹੁਣ ਅੰਮ੍ਰਿਤਸਰ ਵੱਲ ਜਾਂਦੇ ਰਾਹੀਓ ਸੁਣਦੇ ਹੋ ਤੁਸੀਂ, ਦੁਨੀਆ ਸੁਣਦੀ ਹੈ। ਅੱਜ ਵੀ 1996 ਦਾ ਰਿਲੀਜ਼ ਗੀਤ ਅੱਜ ਵੀ ਬਰਕਰਾਰ ਹੈ, ਲੇਕਿਨ ਲੋਕ ਗੀਤ ਇੱਕ ਇਤਿਹਾਸ ਦੇ ਸੁਨਹਿਰੀ ਅੱਖਰਾਂ ਵਿੱਚ ਲਿਖਿਆ ਗਿਆ ਉਹ ਰਚਨਾ।
ਜੀ।
ਆਹ ਜਿਹੜੀ ਪੁਸਤਕ ਸੀ, ਪੁਸਤਕ ਛਪੀ ਹੈ ਮੇਰੀ, ਉਹ ਵੀ ਅੰਮ੍ਰਿਤਸਰ ਵੱਲ ਜਾਂਦੇ ਰਾਹੀਓ। ਇਹ ਜਿਹੜਾ ਰਚਨਾ, ਇਹ ਇੱਕ ਅਮਰ ਰਚਨਾ ਨੂੰ ਕਿਹਾ ਗਿਆ ਜੀ ਅੱਜ। ਤੇ ਠੀਕ ਹੈ, ਇਹ ਵੀ ਹੈ, ਲੇਕਿਨ ਜਿਹੜੀ ਮੇਰੀ ਸਭ ਤੋਂ ਵੱਡੀ ਖੁਸ਼ੀ ਦੀ, ਅਗਲਾ ਕਹਿੰਦਾ ਤੁਹਾਡੀ ਭੁੱਲ ਜਿਹੜੀ ਯਾਦ ਆ, ਕਿਹੜੀ ਸਭ ਤੋਂ ਵਧੀਆ, ਮੇਰੇ ਵਾਸਤੇ ਇਹ ਰਚਨਾ।
ਜੀ। ਹਾਂਜੀ, ਤੁਸੀਂ ਵੇਖ ਰਹੇ ਹੋ Fikarmand Media ਤੇ ਮੈਂ ਤੁਹਾਡਾ ਆਪਣਾ ਗੁਰਚਰਨ ਸਿੰਘ ਰਾਜੂ, Fikarmand Media ਤੋਂ। ਸੋ Fikarmand Media ਦਾ ਪ੍ਰੋਗਰਾਮ ਤੁਸੀਂ ਵੇਖ ਰਹੇ ਹੋ ਜ਼ਿੰਦਗੀ ਤੇ ਗੱਲਾਂ। ਸੋ ਜ਼ਿੰਦਗੀ ਤੇ ਗੱਲਾਂ ਦੇ ਵਿੱਚ ਅੱਜ ਸਾਡੇ ਨਾਲ ਬਹੁਤ ਹੀ ਸਤਿਕਾਰਯੋਗ ਸਾਡੇ ਲਖਵਿੰਦਰ ਸਿੰਘ ਲੱਖਾ ਜੀ ਸਲੇਮਪੁਰੀ, ਜੋ ਕਿ ਮਹਾਨ ਗੀਤਕਾਰ ਨੇ, ਲੇਖਕ ਨੇ ਤੇ ਗਾਇਕ ਵੀ ਨੇ। ਸੋ ਗੱਲਬਾਤ ਕਰਦੇ ਹਾਂ ਲਖਵਿੰਦਰ ਸਿੰਘ ਲੱਖਾ ਜੀ ਨਾਲ। ਹਾਂਜੀ ਸਰ ਜੀ, ਸਭ ਤੋਂ ਪਹਿਲਾਂ ਤਾਂ Fikarmand Media ਦੇ ਪ੍ਰੋਗਰਾਮ ਜ਼ਿੰਦਗੀ ਤੇ ਗੱਲਾਂ ਦੇ ਵਿੱਚ ਤੁਹਾਡਾ ਕੋਟਨ ਕੋਟ ਧੰਨਵਾਦ ਆ, ਤੁਸੀਂ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਾਨੂੰ ਸਮਾਂ ਦਿੱਤਾ ਜੀ।
ਬਹੁਤ ਬਹੁਤ ਧੰਨਵਾਦ ਜੀ।
ਤੁਹਾਡਾ ਵੀ ਤੇ ਤੁਹਾਡੇ Fikarmand Media ਦਾ, ਜਿਨ੍ਹਾਂ ਨੇ ਇਹ ਸਮਾਂ ਕੱਢ ਕੇ ਦਾਸ ਦੇ ਕੁਝ ਬੋਲ ਰਿਕਾਰਡ ਕਰਨ ਦੀ ਕੋਸ਼ਿਸ਼ ਕੀਤੀ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
ਅੱਛਾ ਜੀ, ਸਭ ਤੋਂ ਪਹਿਲਾ ਸਵਾਲ ਇਹ ਹੈ ਜੀ ਲਖਵਿੰਦਰ ਸਿੰਘ ਲੱਖਾ ਜੀ, ਕਿ ਜਿਹੜਾ ਲਿਖਣ ਦੀ ਜਾਂ ਗਾਉਣ ਦੀ ਜਿਹੜੀ ਚੇਟਕ ਹੈ ਨਾ, ਇਹ ਕਿਵੇਂ ਪਈ, ਕਿਵੇਂ ਪਈ, ਇਹਦਾ ਕਿਵੇਂ ਸ਼ੌਂਕ ਲੱਗਿਆ ਤੁਹਾਨੂੰ? ਤੁਹਾਡੇ ਪਰਿਵਾਰ ਦੇ ਵਿੱਚ ਸੀ ਕੋਈ ਕਿ ਜਾਂ ਕੁਦਰਤੀ ਤੌਰ ਤੇ ਗੌਡ ਗਿਫਟ ਹੈ?
ਇੱਕ ਕੁਦਰਤੀ ਤੌਰ 'ਤੇ ਨਹੀਂ ਕਹਿ ਸਕਦੇ, ਲੇਕਿਨ ਸਾਡੇ ਪਰਿਵਾਰ ਦੇ ਵਿੱਚ ਵੀ ਨਹੀਂ।
ਜੀ।
ਛੋਟਾ ਹੁੰਦਾ ਸੀ ਮੈਂ, ਕਿਉਂਕਿ ਮੇਰੇ ਨਾਨਕੇ ਦਾਦਕੇ ਅੰਮ੍ਰਿਤਸਰ ਦੇ ਆ, ਔਰ ਉਹਨਾਂ ਵੇਲਿਆਂ 'ਚ ਸਾਡਾ ਪਰਿਵਾਰ, ਬਾਪੂ ਹੋਣੀ, ਅਸੀਂ ਉੱਥੇ ਹੁੰਦੇ ਸੀ, ਦਰਬਾਰ ਸਾਹਿਬ ਜਾਂਦੇ ਜਾਂਦੇ ਆਉਂਦੇ ਰਹਿੰਦੇ ਸੀ। ਅਤੇ ਮੇਰੇ ਪਿਤਾ ਸਰਦਾਰ ਕਰਤਾਰ ਸਿੰਘ ਜੀ, ਸੰਤ ਸਿੰਘ ਮਸਕੀਨ ਜੀ, ਉਹਨਾਂ ਨਾਲ ਬਹੁਤ ਜ਼ਿਆਦਾ ਮਿੱਤਰਤਾ ਸੀ। ਔਰ ਨਾਲ ਇੱਕ ਸੂਰਮੇ ਰਾਗੀ ਹੁੰਦੇ ਸੀ, ਸ਼ਾਇਦ ਤੁਸੀਂ ਜਾਣਦੇ ਹੋਵੋਗੇ,
ਜੀ,
ਭਾਈ ਗੋਪਾਲ ਸਿੰਘ ਜੀ। ਉਹਨਾਂ ਦੀਆਂ ਰਚਨਾਵਾਂ ਵੀ ਅਸੀਂ ਬਹੁਤ ਸੁਣਦੇ ਰਹੇ ਹਾਂ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ।
ਤੇਰੇ ਭਾਣੇ ਸਰਬੱਤ ਦਾ।
ਉਹ ਰਾਗੀ ਦੀ ਮੈਂ ਗੱਲ ਕਰ ਰਿਹਾ। ਇਹ ਤਿੰਨਾਂ ਦੀ ਤਿੱਕੜੀ ਹੁੰਦੀ ਸੀ, ਤਿੰਨਾਂ ਦਾ ਬਹੁਤ ਪਿਆਰ ਸੀ ਆਪਸ ਵਿੱਚ। ਅਤੇ ਇਹ ਸ਼ਾਮ ਨੂੰ ਮਤਲਬ ਸਾਡੇ ਕੋਲੇ, ਬਾਪੂ ਜੀ ਕੋਲੇ ਇਹ ਸਾਰੀ ਮਹਿਫਲ ਬੈਠਦੇ ਹੁੰਦੇ ਸੀ। ਉਹਨਾਂ ਦੀ ਇੱਕ ਜਿਵੇਂ ਭਵਿੱਖਬਾਣੀ ਕਹਿੰਦੇ ਆ ਸੰਤ ਸਿੰਘ ਮਸਕੀਨ ਜੀ ਦੀ, ਇੱਕ ਵਾਕਿਆ ਹੁੰਦਾ, ਮੈਂ ਛੋਟਾ ਜਿਹਾ ਬਾਪੂ ਦੇ ਉਂਗਲ ਫੜ ਕੇ ਦਰਬਾਰ ਸਾਹਿਬ ਵਿੱਚ ਹੀ ਨਮਸਕਾਰ ਮੱਥਾ ਟੇਕਣ ਜਾ ਰਿਹਾ, ਅੱਗੋਂ ਮਸਕੀਨ ਜੀ ਆ ਰਹੇ ਸੀ ਅਤੇ ਉਹ ਮੈਂ ਕੋਈ ਸ਼ਬਦ ਲੱਗਾ ਸੀ, ਹੁਣ ਮੈਨੂੰ ਇਸ ਟਾਈਮ ਤੱਕ ਚੇਤੇ ਨਹੀਂ ਕਹਿ ਸਕਦਾ, ਅਤੇ ਮੈਂ ਨਾਲ ਗੁਣਗੁਣਾਉਂਦਾ ਜਾ ਰਿਹਾ ਸੀ ਉਹੀ ਸ਼ਬਦ। ਅਤੇ ਜਦੋਂ ਮਸਕੀਨ ਜੀ ਸਾਡੇ ਲਾਗੇ ਆਏ, ਮੈਨੂੰ ਸੁਰਤ ਹੈ, ਮੇਰੇ ਖਿਆਲ 5-6 ਸਾਲ ਦੀ ਉਮਰ ਹੋਈ ਮੇਰੀ, ਅਤੇ ਉਹਨਾਂ ਨੇ ਆਪਣੇ ਭਾਊ ਜੀ ਕਹਿੰਦੇ ਬਾਪੂ ਜੀ ਨੂੰ, ਕਹਿੰਦੇ ਭਾਊ ਜੀ ਵੀ ਇਹ ਤੇਰਾ ਮੁੰਡਾ ਇਹ ਤਾਂ ਬਣ ਗਿਆ ਰਾਗੀ ਸਿੰਘ ਜੀ।
ਜੀ।
ਅਤੇ ਬਾਪੂ ਹੱਸਿਆ, ਕਹਿੰਦਾ ਉਹ ਮਸਕੀਨ ਸੰਸਿਆ ਵੀ ਸਾਡੇ ਨਾਲ ਪਰਿਵਾਰ ਦੇ ਵਿੱਚ ਨਾ ਜਿੱਤੋਂ ਗੋਤੋਂ ਅਤੇ ਇਹ ਕਿੱਥੇ ਹੈ, ਇਹ ਤਾਂ ਢੱਗਿਆਂ ਦੇ ਪੂਛਾਂ ਮਰੋੜਨ ਵਾਲੀ ਹੈ।
ਹੂੰ
ਬਾਪੂ ਉਹ ਕਹਿੰਦਾ ਨਹੀਂ, ਜੋ ਕੁਛ ਹੋ ਗਿਆ, ਇਹ ਕਹਿੰਦਾ ਤੇਰਾ ਕੁਛ ਵੀ ਹੈ, ਇਹ ਲੇਖਕ ਰਾਗੀ ਇਹ ਬਣਨਾ ਹੀ ਬਣਨਾ। ਅੱਛਾ ਦੇਖੋ, ਕੁਦਰਤੀ ਸਰਕਾਰੀ ਗੌਰਮੈਂਟ ਜੋਬ 'ਤੇ ਸੀ, ਨਹੀਂ ਕੀਤਾ ਸਭ ਕੁਛ। ਅਤੇ ਬਾਪੂ ਕਹਿੰਦਾ ਕੀ ਕਰਨਾ? ਮੈਂ ਕਿਹਾ ਵੀ ਕੀਰਤਨ ਕਰਨਾ। ਇੱਕ ਹੋਰ ਗੱਲ ਦੱਸੀ ਸੀ ਉਹਨੇ, ਕਹਿੰਦੇ ਵੀ ਜਦੋਂ ਕਿਤੇ ਵੀ ਗੁਰੂ ਘਰ ਡਿਊਟੀ ਕਰਨੀ ਹੈ, ਠੀਕ ਹੈ, ਤੈਨੂੰ ਤਨਖਾਹ ਮਿਲਦੀ ਹੈ, ਉਹਦੇ ਵਿੱਚ ਗੁਜ਼ਾਰਾ ਕਰਨ ਦੀ ਕੋਸ਼ਿਸ਼ ਕਰਨੀ ਹੈ।
ਜੀ।
ਜੇ ਘਰੋਂ ਨਹੀਂ ਦੇ ਸਕਦੇ ਦਸਵੰਧ ਗੁਰੂ ਘਰ ਦੇ ਵਿੱਚ, ਤੇ ਗੁਰੂ ਘਰ 'ਚ ਕੁਛ ਲਿਆਉਣ ਦੀ ਵੀ ਘਰ ਵਿੱਚ ਕੋਸ਼ਿਸ਼ ਨਾ ਕਰਨੀ।
ਤੇ ਇਹ ਹੱਥ ਕਰ ਸਕਦਾ ਤਾਂ ਕਰ ਲਾ। ਸਤਿ ਬਚਨ ਉਹ ਕੰਨਾਂ 'ਚ ਪਾ ਕੇ ਉਹ ਬਚਨ ਅੱਜ ਤੱਕ ਵੀ ਗੂੰਜਦੇ ਬਾਪੂ ਦੇ। ਤੇ ਸ਼ੁਰੂ ਤੋਂ ਜਿੱਥੇ ਵੀ ਰਹੇ ਹਾਂ, ਬਾਹਰ ਦੇਸ਼ਾਂ ਵਿਦੇਸ਼ਾਂ 'ਚ ਇੱਕ ਸੇਵਾਦਾਰ ਬਣ ਕੇ ਜਿਹੜੀ ਸੇਵਾ ਕੀਤੀ ਹੈ ਤੇ ਕਰ ਰਹੇ ਹਾਂ। ਕਦੇ ਵੀ ਮਤਲਬ ਜਾਂ ਆਪਣੇ ਆਪ ਨੂੰ ਕੋਈ ਵੱਡਾ ਗਿਆਨੀ ਕਹਿ ਕੇ ਜਾਂ ਵੱਡਾ ਲੇਖਕ ਸਮਝ ਕੇ ਜਾਂ ਕੋਈ ਹਉਮੈ ਹੰਕਾਰ, ਉਹ ਚੀਜ਼ ਨਹੀਂ, ਕਿਉਂਕਿ ਗੁਰਮਤਿ ਦੇ ਧਾਰਨੀ ਹੈ। ਗੁਰਮਤਿ ਗੁਰੂ ਦੀ ਸ਼ਰਨ ਦੇ ਵਿੱਚ 24 ਘੰਟੇ ਰਹਿਣ ਵਾਲਾ, ਮਿੱਠਤ ਪਨੀਵੀਂ ਨਾਨਕਾ ਗੁਣ ਚੰਗੇ ਤਤ। ਬਸ ਉਹੀ ਚੀਜ਼ ਬਖਸ਼ੀ ਹੈ। ਉਹਨਾਂ ਦੇ ਕਾਰਨ ਇਹ ਜਗਤ ਦੇ ਵਿੱਚ ਲਿਖਣ ਦਾ ਵੀ ਤੇ ਇਹ ਜਿਹੜਾ ਰਾਗੀ ਵਜੋਂ, ਕੀਰਤਨੀਏ ਵਜੋਂ ਵਿਚਰ ਰਿਹਾ ਸੰਸਾਰ 'ਤੇ, ਤੇ ਉਹ ਜਿਹੜੀ ਸੰਤ ਸਿੰਘ ਮਸਕੀਨ ਜੀ ਦੇ ਆਸ਼ੀਰਵਾਦ ਦੇ ਨਾਲ ਇਹ ਜਿਹੜਾ ਜੀਵਨ ਚੱਲ ਰਿਹਾ।
ਹਾਂਜੀ, ਸਭ ਤੋਂ ਪਹਿਲਾ ਗੀਤ ਹੈ ਜਿਹੜਾ ਉਹ ਕਿਹੜੇ ਕਲਾਕਾਰ ਨੇ ਤੁਹਾਡਾ ਗਾਇਆ ਸੀ, ਕਿਹੜਾ ਗੀਤ ਸੀ?
ਪਹਿਲਾ ਗੀਤ ਜਿਹੜਾ ਸਭ ਤੋਂ ਪਹਿਲਾਂ ਤਾਂ ਮੇਰੀ ਆਪਣੀ ਆਵਾਜ਼ ਦੇ ਵਿੱਚ ਰਿਕਾਰਡ ਸੀ ਜਿਹੜਾ ਤਕਰੀਬਨ ਮੈਂ ਮੇਰੇ 12ਵੇਂ ਜਨਮ ਦਿਨ 'ਤੇ ਇੱਕ ਧੰਨ ਗੁਰੂ ਨਾਨਕ ਪਾਤਸ਼ਾਹ ਦੀ ਬਖਸ਼ਿਸ਼ ਨਾਲ ਲਿਖਿਆ ਸੀ ਔਰ ਗੁਰੂ ਘਰ ਦੇ ਵਿੱਚ ਬੈਠਿਆਂ ਲਿਖਿਆ ਸੀ।
ਜੀ,
ਜਦੋਂ ਕਿ ਉਹਨਾਂ ਵੇਲਿਆਂ 'ਚ ਇਹ ਜਿਹੜੀ ਚੇਟਕ ਬਣੀ, ਸੋਹਣ ਸਿੰਘ ਸ਼ੀਤਲ ਦੀਆਂ ਕਿਤਾਬਾਂ ਬਹੁਤ ਪੜ੍ਹਦੇ ਹੁੰਦੇ ਸੀ।
ਜੀ।
ਬੜਾ ਨਾਮ ਸੀ ਉਹਨਾਂ ਦਾ, ਬਹੁਤ ਕਿਤਾਬਾਂ ਉਹਨਾਂ ਦੀਆਂ ਛੰਦਾਬੰਦੀ ਦੇ ਵਿੱਚ ਹੁੰਦੀਆਂ ਸੀ। ਉਹਨਾਂ ਵੇਲੇ ਕਿਤਾਬਾਂ ਪੜ੍ਹਦੇ ਛੋਟੇ ਛੋਟੇ ਅਸੀਂ ਗੁਰੂ ਘਰ ਦੇ ਵਿੱਚ ਗਿਆਨੀ ਜੀ ਤੋਂ ਕੀਰਤਨ ਵੀ ਸਿੱਖਦੇ ਹੁੰਦੇ ਸੀ ਤੇ ਉੱਥੇ ਮਾੜਾ ਮੋਟਾ ਇੱਦਾਂ ਹੀ ਪੜ੍ਹ ਪੜ੍ਹ ਕੇ ਥੋੜ੍ਹਾ ਥੋੜ੍ਹਾ ਲਿਖਣ ਦੀ ਵੀ ਜਾਂਚ ਆ ਗਈ। ਤੇ ਜਦੋਂ ਅਸੀਂ 27 ਮਈ 1977 ਦੀ ਗੱਲ ਆ, ਮੈਨੂੰ ਚੇਤੇ ਹੈ, ਗੁਰੂ ਘਰ ਦੇ ਵਿੱਚ ਅਸੀਂ ਕਵਿਤਾਵਾਂ ਗਾ ਕੇ ਕੀਰਤਨ ਕਰਕੇ ਮੇਰਾ ਥੋੜ੍ਹਾ ਜਿਹਾ ਹੱਥ ਉਦੋਂ ਚੱਲ ਪਿਆ ਸੀ ਹਾਰਮੋਨੀਅਮ 'ਤੇ, ਸਾਰਿਆਂ ਨਾਲੋਂ ਤੇਜ਼ ਮੇਰਾ ਹੱਥ ਸੀ ਪਿੰਡ ਦੇ ਵਿੱਚ। ਅਤੇ ਅਸੀਂ ਕੀਰਤਨ ਕਰਕੇ ਤੇ ਬਾਅਦ 'ਚ ਗਿਆਨੀ ਜੀ ਰਹਿਰਾਸ ਕਰਦੇ ਸੀ, ਸਾਡੇ ਜੋਗਾ ਸਿੰਘ ਗਿਆਨੀ ਹੁੰਦੇ ਸੀਗੇ, ਉਹ ਰਹਿਰਾਸ ਕਰਨ ਲੱਗ ਗਏ। ਅਤੇ ਅਸੀਂ ਇੱਦਾਂ ਜਦੋਂ ਦਰਵਾਜ਼ਾ ਖੁੱਲ੍ਹਾ ਆਪਣਾ, ਸਾਹਮਣੇ ਇੱਦਾਂ ਪਿੱਛੇ ਮਹਾਰਾਜ ਦੀ ਪਾਲਕੀ ਦੇ ਗੁਰੂ ਨਾਨਕ ਸਾਹਿਬ ਦਾ ਸਰੂਪ ਲੱਗਿਆ ਹੁੰਦਾ ਸੀ। ਅਸੀਂ ਉੱਥੇ ਬੈਠੇ ਸਾਰੇ ਅਤੇ ਉੱਧਰੋਂ ਧਿਆਨ ਗਿਆ ਅਤੇ ਬੈਠੇ ਬੈਠੇ ਉੱਧਰੋਂ ਸਾਹਮਣੇ ਧਿਆਨ ਗਿਆ ਗੁਰੂ ਨਾਨਕ ਪਾਤਸ਼ਾਹ ਦੀ ਅਤੇ ਆ ਗਿਆ ਦਿਮਾਗ ਦੇ ਵਿੱਚ ਲਾਈਨਾਂ ਆ ਗਈਆਂ, ਵਚਨ ਆਇਆ। ਕਿਉਂਕਿ ਮਾਲਕ ਲਿਖਾਉਣ ਵਾਲਾ ਹੈ, ਜੇ ਅਸੀਂ ਕਹੀਏ ਜਾਂ ਮੈਂ ਜਾਂ ਕੋਈ ਵੀ ਜਿਹੜਾ ਕੋਈ ਕਹਿੰਦਾ ਮੈਂ ਲਿਖਦਾ, ਉਹ ਹਉਮੈ ਹੈ, ਮਾਣ ਹੈ। ਮੈਂ ਕਦੇ ਨਹੀਂ ਇਸ ਚੀਜ਼ ਸੋਚ ਕੇ ਚੱਲਦਾ, ਕਿਉਂਕਿ ਲਿਖਾਉਣ ਵਾਲਾ ਮਾਲਕ ਹੈ, ਉਹ ਹੱਥ ਫੜ ਕੇ ਲਿਖਾਊਗਾ। ਉਹ ਸੋਚ ਪਤਾ ਨਹੀਂ ਮੇਰੇ ਦਿਮਾਗ 'ਚੋਂ ਕਿਵੇਂ ਚੀਜ਼ ਆਈ ਹੋਈ। ਉਹਦਾ ਭਵ ਸਾਗਰਾਂ 'ਚੋਂ ਬੇੜਾ ਪਾਰ ਹੋ ਗਿਆ, ਜਿਨ੍ਹਾਂ ਨੂੰ ਇਹ ਤੇਰੇ ਨਾਲ ਪਿਆਰ ਹੋ ਗਿਆ।
ਪਿਆਰ।
ਉਹ ਇਹੋ ਜਿਹੇ ਲਫ਼ਜ਼ ਬਣੇ ਤੇ ਮੈਂ ਕੀ ਕੀਤਾ, ਮੈਂ ਦਬਦਾ ਦੌੜ ਕੇ ਗਿਆਨੀ ਦੇ ਕਮਰੇ 'ਚ ਗਿਆ ਤੇ ਜਾ ਕੇ ਬੀੜੀ ਦਾ ਉਹਨੂੰ ਕਦੇ ਕੱਪ ਪੈਂਦੇ ਮੈਨੂੰ। ਉੱਥੇ ਆ ਕੇ ਫਿਰ ਬੈਠ ਕੇ ਮੈਂ ਸਾਹਮਣੇ ਗੁਰੂ ਨਾਨਕ ਸਾਹਿਬ ਸਰੂਪ ਦੇਖਾਂ, ਭਾਈ ਸਾਹਿਬ ਰਹਿਰਾਸ ਕਰਦੇ।
ਤੇ ਉਹ ਬਸ ਉਸ ਟਾਈਮ 'ਤੇ ਥੋੜ੍ਹੀਆਂ ਬਹੁਤੀਆਂ ਲਾਈਨਾਂ ਲਿਖੀਆਂ, ਬਾਅਦ ਦੇ ਵਿੱਚ ਉਹਨਾਂ ਸੋਧਾ ਲਾਇਆ, ਸੁਧਾਈ ਕੀਤੀ ਤੇ ਉਹ ਗੀਤ ਬਣ ਗਿਆ ਪੂਰਾ। ਉਹ ਸਟਾਰਟਿੰਗ ਹੀ ਉਹ ਜਿਹੜਾ ਮੇਰੀ ਆਵਾਜ਼ ਦੇ ਵਿੱਚੋਂ ਰਿਕਾਰਡ ਹੋਇਆ ਸੀ। ਉਸ ਤੋਂ ਬਾਅਦ ਜਿਵੇਂ ਕਰਦੇ ਹੁਣ ਤਕਰੀਬਨ ਸਾਰੇ ਕਲਾਕਾਰ ਦੇ ਵਿੱਚ ਜਿਹੜਾ ਕਲਾਕਾਰਾਂ ਦੀ ਆਵਾਜ਼ ਦੇ ਵਿੱਚ ਕਹਿ ਰਹੇ ਹੋ ਤੁਸੀਂ, ਕਲਾਕਾਰਾਂ ਦੇ ਵਿੱਚ ਕੁਲਦੀਪ ਮਾਣਕ ਉਸਤਾਦ ਹੈ, ਕਲੀਆਂ ਦੇ ਬਾਦਸ਼ਾਹ, ਉਹਨਾਂ ਦੀ ਆਵਾਜ਼ ਦੇ ਵਿੱਚ ਸੱਭਿਆਚਾਰਕ ਉਹਨਾਂ ਵੇਲਿਆਂ ਦੇ ਵਿੱਚ ਉਸ ਉਮਰ ਦੇ ਵਿੱਚ, ਅੱਜ ਮੈਨੂੰ ਲੋਕ ਕਹਿ ਰਹੇ ਆ, ਮੈਂ ਨਹੀਂ ਕਹਿ ਰਿਹਾ, ਵੀ ਉਸ ਉਮਰ ਦੇ ਵਿੱਚ ਇਹੋ ਜਿਹੀ ਚੀਜ਼ ਲਿਖਣੀ।
ਜੀ।
1988 ਦੇ ਵਿੱਚ ਰਿਕਾਰਡ ਹੋਈ ਸੀ ਉਹ।
ਹਾਂਜੀ।
ਕੁਲਦੀਪ ਮਾਣਕ ਦੀ ਆਵਾਜ਼ ਦੇ ਵਿੱਚ। ਤੇ ਮਤਲਬ ਉਹਨਾਂ ਬਚਪਨੇ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਦਿਮਾਗ 'ਚ ਆਉਣੀਆਂ, ਉਹ ਲੋਕਾਂ ਦੇ ਮੁਤਾਲਕ ਵੀ ਉਹ ਸੌਖੀਆਂ ਨਹੀਂ।
ਹਾਂਜੀ।
ਤੇ ਉਦੋਂ ਮਾਲਕ ਦੀ ਬਿਰਤੀ ਬਣੀ, ਕੋਈ ਆਸ਼ੀਰਵਾਦ ਵੱਡਿਆਂ ਦਾ, ਮਹਾਂਪੁਰਸ਼ਾਂ ਦਾ। ਪਹਿਲਾ ਜਿਹੜਾ ਮੈਂ ਤੁਹਾਨੂੰ ਗੀਤ ਦੱਸ ਰਿਹਾ, ਉਹ ਮੈਂ ਤੁਹਾਨੂੰ ਆਪਣੀ ਆਵਾਜ਼ ਦੇ ਵਿੱਚ ਮੈਂ ਇੱਕ ਕੰਪੋਜੀਸ਼ਨ ਲਈ ਸੀਗੀ ਕਿਸੇ ਗੀਤ ਦੀ, ਉਹ ਮੈਂ ਦੋ ਚਾਰ ਪੈਰੇ ਸੁਣਾ ਸਕਦਾ।
ਜੀ।
ਗੁਰੂ ਨਾਨਕ ਸਾਹਿਬ ਨੂੰ ਮੁੱਖ ਰੱਖਦਿਆਂ। ਉਹਦਾ ਭਵ ਸਾਗਰਾਂ ਚੋਂ ਬੇੜਾ ਪਾਰ ਹੋ ਗਿਆ, ਜਿਨ੍ਹਾਂ ਨੂੰ ਇਹ ਤੇਰੇ ਨਾਲ ਪਿਆਰ ਹੋ ਗਿਆ, ਉਹਦਾ ਭਵ ਸਾਗਰਾਂ ਚੋਂ। ਬਾਣੀ ਤੇਰੀ, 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 ਬਾਣੀ ਤੇਰੀ ਬਹੁਤ ਪਿਆਰੀ ਲੱਗਦੀ, ਮਨ ਵਿੱਚੋਂ ਈਰਖਾ ਦਵੈਤ ਕੱਢ ਦੇ, ਦਿਲ ਵਾਲਾ ਦੂਰ ਹੰਕਾਰ ਹੋ ਗਿਆ, ਜਿਨ੍ਹਾਂ ਨੂੰ ਇਹ ਤੇਰੇ ਨਾਲ ਪਿਆਰ ਹੋ ਗਿਆ, ਉਹਦਾ ਭਵ ਸਾਗਰਾਂ ਚੋਂ। ਬਸ ਇੱਕੋ ਸੁਣ ਲੈ ਪੁਕਾਰ ਮੇਰੀ ਤੂੰ, ਕਹੇ ਲੱਖਾ ਸੱਚੀ ਸਰਕਾਰ ਮੇਰੀ ਤੂੰ, ਬਿਨ ਦੇਖੇ ਉਹਨਾਂ ਨੂੰ ਦੀਦਾਰ ਹੋ ਗਿਆ, ਜਿਨ੍ਹਾਂ ਨੂੰ ਇਹ ਤੇਰੇ ਨਾਲ ਪਿਆਰ ਹੋ ਗਿਆ, ਉਹਦਾ ਭਵ ਸਾਗਰਾਂ ਚੋਂ। ਇਹ ਗੀਤ ਮੇਰਾ 12 ਸਾਲ ਦੀ ਉਮਰ ਔਰ ਮੇਰੇ ਜਨਮ ਦਿਨ ਵਾਲੇ ਦਿਨ ਦਾ ਮੈਨੂੰ ਪਤਾ ਨਹੀਂ, ਉਹ ਮੈਂ ਉਸ ਦਿਨ ਲਿਖਿਆ ਤੇ ਇਹ ਮੇਰੀ ਇੱਕ ਯਾਦਗਾਰ ਹੈ। ਠੀਕ ਹੈ, ਜਿਵੇਂ ਹੁਣ ਅੰਮ੍ਰਿਤਸਰ ਵੱਲ ਜਾਂਦੇ ਰਾਹੀ ਸੁਣਦੇ ਹੋ ਤੁਸੀਂ, ਦੁਨੀਆ ਸੁਣਦੀ ਹੈ। ਅੱਜ ਵੀ 1996 ਦਾ ਰਿਲੀਜ਼ ਗੀਤ ਅੱਜ ਵੀ ਬਰਕਰਾਰ ਹੈ, ਲੇਕਿਨ ਲੋਕ ਗੀਤ ਇੱਕ ਇਤਿਹਾਸ ਦੇ ਸੁਨਹਿਰੀ ਅੱਖਰਾਂ ਵਿੱਚ ਲਿਖਿਆ ਗਿਆ ਉਹ ਰਚਨਾ।
ਜੀ।
ਆਹ ਜਿਹੜੀ ਪੁਸਤਕ ਸੀ, ਪੁਸਤਕ ਛਪੀ ਹੈ ਮੇਰੀ, ਉਹ ਵੀ ਅੰਮ੍ਰਿਤਸਰ ਵੱਲ ਜਾਂਦੇ ਰਾਹੀਓ। ਇਹ ਜਿਹੜਾ ਰਚਨਾ, ਇਹ ਇੱਕ ਅਮਰ ਰਚਨਾ ਨੂੰ ਕਿਹਾ ਗਿਆ ਜੀ ਅੱਜ। ਤੇ ਠੀਕ ਹੈ, ਇਹ ਵੀ ਹੈ, ਲੇਕਿਨ ਜਿਹੜੀ ਮੇਰੀ ਸਭ ਤੋਂ ਵੱਡੀ ਖੁਸ਼ੀ ਦੀ, ਅਗਲਾ ਕਹਿੰਦਾ ਹੁੰਦਾ ਤੁਹਾਡੀ ਭੁੱਲ ਜਿਹੜੀ ਯਾਦ ਆ, ਉਹ ਕਿਹੜੀ ਸਭ ਤੋਂ ਵਧੀਆ, ਮੇਰੇ ਵਾਸਤੇ ਇਹ ਰਚਨਾ।
ਜੀ।
ਗੁਰੂ ਨਾਨਕ ਪਾਤਸ਼ਾਹ ਨੂੰ ਸਮਰਪਿਤ। ਉਸ ਤੋਂ ਬਾਅਦ ਤੁਸੀਂ ਪਹਿਲੇ ਗੀਤ ਦੀ ਗੱਲ ਕੀਤੀ ਹੈ ਕਲਾਕਾਰਾਂ ਦੇ ਵਿੱਚ, ਕੁਲਦੀਪ ਮਾਣਕ ਦੇ ਨਾਲ ਮੇਰਾ ਜੀਜਾ, ਸਕਾ ਜੀਜਾ ਮੇਰਾ ਅਵਤਾਰ ਬਾਲਾ ਨਕੋਦਰ ਤੋਂ, ਉਹ ਨਾਲ ਹੁੰਦੇ ਸੀ। ਉਹਨਾਂ ਦੇ ਕਾਰਨ ਫਿਰ ਮੇਰਾ ਵੀ ਮੇਲ ਹੋਇਆ ਤੇ ਮੈਂ ਵੀ ਇਕੱਠੇ ਰਿਹਾ। ਤੇ ਉਹਨਾਂ ਵੇਲੇ 'ਚ ਇੱਕ ਗੀਤ ਮੇਰਾ ਸੱਭਿਆਚਾਰਕ ਕੁਲਦੀਪ ਮਾਣਕ ਦੀ ਆਵਾਜ਼ ਦੇ ਵਿੱਚ ਸੀ, ਜਿਹੜਾ ਮੇਰੇ YouTube ਦੇ ਉੱਤੇ ਲੱਖਾ ਸਲੇਮਪੁਰੀ ਪ੍ਰੋਡਕਸ਼ਨ UK ਦੇ ਚੈਨਲ ਦੇ ਉੱਤੇ ਉਹ ਲੋਡ ਹੈ। ਬੜਾ ਵੱਡਾ ਆਸ਼ੀਰਵਾਦ ਦਿੱਤਾ ਸਾਰੇ ਸਰੋਤਿਆਂ ਨੇ, ਬਹੁਤ ਸੋਹਣਾ। ਤੇ ਉਹਦੇ ਬੋਲ ਮੈਂ ਦੱਸਾਂ, ਉਹ ਟਾਈਟਲ ਉਹਦਾ ਸੱਚ ਕਹਿਣ ਸਿਆਣੇ, ਲੇਕਿਨ ਸਾਂਝੀ ਇੱਕ ਕੈਸਟ ਆਈ ਸੀ 88 ਦੇ ਵਿੱਚ, ਮੁਹੰਮਦ ਸਦੀਕ, ਰਣਜੀਤ ਕੌਰ ਤੇ ਕੁਲਦੀਪ ਮਾਣਕ ਦੀ, ਬੋਲ ਪ੍ਰੀਤਾਂ ਦੇ ਕੈਸਟ ਸੀ, ਉਹਦੇ ਵਿੱਚ ਇੱਕ ਗੀਤ ਸੀਗਾ, ਫੱਕਰਾਂ ਦਾ ਠੂਠਾ ਤੋੜੀਏ ਨਾ, ਮੁਖ ਮਿੱਤਰਾਂ ਕੋਲੋਂ ਮੋੜੀਏ ਨਾ, ਠੱਗ ਚੋਰ ਨਾਲ ਨਾਤਾ ਜੋੜੀਏ ਨਾ, ਸੱਚ ਕਹਿਣ ਸਿਆਣੇ, ਉਹ ਟਾਲੋ ਨਾ ਇੰਜ ਕਹਿ ਕੇ ਉਹਦੀਆਂ ਉਹੀ ਜਾਣੇ, ਉਹ ਟਾਲੋ ਨਾ ਇੰਜ ਕਹਿ ਕੇ ਉਹਦੀਆਂ ਉਹੀ ਜਾਣੇ। ਉਹ ਨਮਕ ਹਰਾਮੀ ਬੰਦੇ ਨੂੰ ਨਾ ਯਾਰ ਬਣਾਈਏ, ਬਈ ਚੁਗਲਬਾਜ਼ ਤੋਂ ਹਰ ਵੇਲੇ ਕੰਧੀਂ ਕਤਰਾਈਏ। ਵੱਡਿਆਂ ਦੀ ਮੰਨੀਏ ਸ਼ਰਮ ਸਦਾ, ਕੱਢ ਦਈਏ ਦਿਲ ਚੋਂ ਭਰਮ ਸਦਾ, ਨਹੀਂ ਰਹਿਣਾ ਚੰਗਾ ਗਰਮ ਸਦਾ, ਮਨ ਸੀਤਲ ਰੱਖੀਏ। ਮੈਂ ਆਪਣੇ ਘਰ ਦਾ ਭੇਦ ਕਦੇ ਨਾ ਕਿਸੇ ਨੂੰ ਦੱਸੀਏ। ਬੋਲ ਸਿਆਣੇ ਪੁਰਸ਼ਾਂ ਦੇ ਨਾ ਕਦੇ ਭੁਲਾਈਏ, ਬਈ ਬੀਤ ਗਿਆ ਜੋ ਵੇਲਾ ਉਸ ਤੇ ਮਿੱਟੀ ਪਾਈਏ। ਹਰ ਇੱਕ ਨੂੰ ਗੁਰੂ ਬਣਾਉਣਾ ਕੀ, ਟੱਕ ਮਹਿਲ ਕੁੱਲੀ ਨੂੰ ਠਾਉਣਾ ਕੀ, ਅੜਤਾਰੂ ਨਹਿਰ ਵਿੱਚ ਨਹਾਉਣਾ ਕੀ, ਸਲੇਮਪੁਰੀਏ ਰੱਜ ਕੇ। ਉਹ ਲੱਖੇ ਸਭ ਹੀ ਤੁਰ ਜਾਣਾ ਇਸ ਜਗ ਨੂੰ ਛੱਡ ਕੇ, ਵੇ ਲੱਖੇ ਸਭ ਹੀ ਤੁਰ ਜਾਣਾ ਇਸ ਜਗ ਨੂੰ ਛੱਡ ਕੇ, ਇਸ ਜਗ ਨੂੰ ਛੱਡ ਕੇ, ਇਸ ਜਗ ਨੂੰ ਛੱਡ ਕੇ। ਇਹ ਸ਼ੁਰੂਆਤ।
ਹਾਂਜੀ, ਕਿਹੜੇ ਕਿਹੜੇ ਕਲਾਕਾਰਾਂ ਨੇ ਆਪਣੇ ਗੀਤ ਗਾਏ ਆ?
ਕੁਲਦੀਪ ਮਾਣਕ ਤੋਂ ਬਾਅਦ ਸਾਡੇ ਇੱਕ ਰਾਗੀ ਵੀਰ ਜੀ ਮੇਰੇ ਬਹੁਤ ਕਲੋਜ਼, ਭਾਈ ਸਾਹਿਬ ਗੁਰਚਰਨ ਸਿੰਘ ਰਸੀਆ, ਦੁਨੀਆ ਦਾ ਇੱਕ ਵੱਡਾ ਨਾਮ।
ਹਾਂਜੀ।
ਗੁਰਚਰਨ ਸਿੰਘ, ਭਾਈ ਸਾਹਿਬ ਗੁਰਚਰਨ ਸਿੰਘ ਜੀ ਰਸੀਆ, ਉਹਨਾਂ ਦੀ ਆਵਾਜ਼ ਦੇ ਵਿੱਚ ਮੇਰਾ ਖਿਆਲ ਘੱਟੋ ਘੱਟ ਮੇਰੀਆਂ 23-24 ਕੈਸਟਾਂ ਨੇ।
ਜੀ।
ਪੰਜ ਕੈਸਟਾਂ ਉਹਨਾਂ ਨੇ ਕੀਤੀਆਂ KMC Jalandhar ਤੋਂ ਕਪੂਰ ਮਿਊਜ਼ਿਕ ਦੇ ਵਿੱਚ, ਉਹਨਾਂ ਵੇਲਿਆਂ ਦੇ ਵਿੱਚ। ਤੇ ਉਸ ਤੋਂ ਬਾਅਦ ਫਿਰ ਉਹੀ ਕੈਸਟਾਂ ਦੇਖ ਕੇ ਉਹਨਾਂ ਦੀ ਰਸੀਆ ਜੀ ਦੀ ਆਵਾਜ਼ ਦੇ ਵਿੱਚ ਹੀ ਪੰਜ ਕੈਸਟਾਂ ਕੀਤੀਆਂ ਸੀ TCL। ਜਦੋਂ ਉਹਨਾਂ ਦੀਆਂ ਕੈਸਟਾਂ TCL ਦੇ ਵਿੱਚ ਆਈਆਂ ਤੇ ਉਸ ਤੋਂ ਬਾਅਦ ਫਿਰ ਇਹਨਾਂ ਨੇ ਜਿਹੜਾ ਇਹ ਅੰਮ੍ਰਿਤਸਰ ਵੱਲ ਜਾਂਦੇ ਰਹੇ ਦੀ ਪਲੈਨਿੰਗ ਹੋਈ ਸੀ।
ਇਹਨਾਂ ਨੇ ਹੁਕਮ ਹੋਇਆ ਵੀ ਦਰਬਾਰ ਸਾਹਿਬ ਤੇ ਕੋਈ ਰਚਨਾ ਲਿਖਣੀ ਹੈ।
ਅੰਮ੍ਰਿਤਸਰ ਵੱਲ ਜਾਂਦੇ ਰਾਹੀਓ, ਜਾਣਾ ਗੁਰਦੁਆਰੇ ਨੂੰ,
ਜਾਣਾ ਗੁਰਦੁਆਰਾ, ਹਰਿਮੰਦਰ ਦੇ ਦਰਸ਼ਨ ਕਰਕੇ ਟੁੱਟ ਜਾਂਦੇ ਦੁੱਖ ਸਾਰੇ।
ਟੁੱਟ ਜਾਂਦੇ ਦੁੱਖ ਸਾਰੇ।
ਇਹ ਰਚਨਾ ਦਾ ਜਦੋਂ ਗਠਨ ਹੋਇਆ, ਉਦੋਂ ਫਿਰ ਕਹਿੰਦੇ ਵੀ ਦਰਬਾਰ ਸਾਹਿਬ ਤੇ ਰਚਨਾ ਰਚਨਾ ਚਾਹੀਦੀ ਹੈ, ਵੀ ਕਈਆਂ ਲੇਖਕਾਂ ਤੋਂ ਅਸੀਂ ਲਿਖਾ ਕੇ ਰੱਖੀ ਹੈ ਤੇ ਸਾਨੂੰ ਕੋਈ ਸੈੱਟ ਨਹੀਂ ਬੈਠ ਰਿਹਾ।
ਜੀ।
ਮੈਂ ਕਿਹਾ ਜੀ, ਭਾਵਨਾ ਨਾਲ ਲਿਖੀ ਜਾਊਗੀ ਤਾਂ ਸੈੱਟ ਤਾਂ ਬੈਠਣੀ ਚਾਹੀਦੀ ਹੈ। ਗੁਰੂ ਦਰਬਾਰ ਦੀ ਗੱਲ ਕਰਨੀ ਹੈ ਕਿਸੇ ਨੇ, ਜੇ ਸ਼ਰਧਾ ਭਾਵਨਾ ਨਾਲ ਕੋਈ ਲਿਖੀ ਹੋਊਗੀ, ਵੱਖ ਆਪੇ ਉਹ ਕਹਿੰਦੇ ਤੁਸੀਂ ਲਿਖ ਕੇ ਦਿਓ, ਸੱਤ ਵਚਨ।
ਹੂੰ।
ਉਹਨਾਂ ਵੇਲਿਆਂ ਦੇ ਵਿੱਚ ਫਿਰ ਦੇਖੋ ਆਪਣੇ, ਮੈਂ ਜਦ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਾ ਕਿ ਨਾਨਕਾ ਦਾਦਕਾ ਮੈਂ ਉੱਥੋਂ ਦਾ ਜੰਮਪਲ ਹੈ।
ਹੂੰ।
ਮੇਰਾ ਮਤਲਬ ਉੱਥੋਂ ਦਾ ਬਹੁਤ ਜ਼ਿਆਦਾ ਪਿਛੋਕੜ ਆ। ਔਰ ਦਰਬਾਰ ਸਾਹਿਬ ਦਾ ਤਾਂ ਕੀ, ਅੰਮ੍ਰਿਤਸਰ ਦੇ ਸਾਰੇ ਅਲੱਗ ਅਲੱਗ ਤਰਨ ਸਾਹਿਬ, ਗੋਇੰਦਵਾਲ ਸਾਹਿਬ, ਜਿਤਨੇ ਵੀ ਹੈਗੇ ਆ ਅਸਥਾਨ, ਮੈਨੂੰ ਇਕੱਲੇ ਇਕੱਲੇ ਅਸਥਾਨ ਦੀ ਮਤਲਬ ਹਿਸਟਰੀ ਪਤਾ ਬਚਪਨ ਤੋਂ ਹੀ।
ਜੀ।
ਲੇਕਿਨ ਫਿਰ ਵੀ ਉਸ ਟਾਈਮ ਇੱਕ ਮੇਰੇ ਦਿਮਾਗ 'ਚ ਚੀਜ਼ ਗਈ ਕਿ ਜੇ ਇਸ ਬੰਦੇ ਨੇ ਕਿਹਾ, ਕਈ ਰਚਨਾਵਾਂ ਆਈਆਂ ਸਾਡੇ ਕੋਲੇ 7-8, ਸਾਨੂੰ ਪਸੰਦ ਨਹੀਂ ਆਈ, ਤੇ ਮੈਂ ਕਿਹਾ ਵੀ ਜੇ ਮੇਰਾ ਹੁਕਮ ਲੱਗਿਆ ਤੇ ਮਾਲਕ ਧੰਨ ਗੁਰੂ ਰਾਮਦਾਸ ਪਾਤਸ਼ਾਹ ਦਾ ਆਸ਼ੀਰਵਾਦ ਲੈਣਾ ਜ਼ਰੂਰੀ ਹੈ।
ਜੀ।
ਇੱਕ ਹਫ਼ਤਾ ਮੈਂ ਉੱਥੇ ਸਪੈਸ਼ਲ ਗਿਆ।
ਜੀ।
ਫਿਰ ਸਭ ਕੁਝ ਜਾਣਦੇ ਹੋਏ ਇਕੱਲੇ ਇਕੱਲੇ ਪੁਆਇੰਟ ਨੂੰ ਦੁੱਖ ਭੰਜਨੀ ਬੇਰੀ ਦੇ ਕੋਲ ਬੈਠ ਕੇ ਸਾਰੇ ਇਕੱਲੀ ਇਕੱਲੀ ਚੀਜ਼ ਵਿੱਚ ਕੀ ਚੀਜ਼ ਆ ਸਕਦੀ ਹੈ।
ਹੂੰ।
ਅੰਮ੍ਰਿਤ ਸਰੋਵਰ ਦੇ ਵਿੱਚ ਪਿੰਗਲੇ ਨੇ ਇਸ਼ਨਾਨ ਕੀਤਾ ਸੀਗਾ, ਉਹ ਇਕੱਲੀ ਇਕੱਲੀ ਚੀਜ਼ ਦਿਮਾਗ 'ਚ ਘੁਮਾਈ ਵੀ ਕੀ ਇੱਥੇ ਹੋਇਆ ਸੀ, ਕੀ ਇਹਦੇ ਵਾਸਤੇ ਕੋਈ ਉਹ ਲਫ਼ਜ਼ ਆ ਸਕਦੇ ਆ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਸਹਾਰਾ ਲੈ ਕੇ, ਓਟ ਲੈ ਕੇ।
ਜੀ। ਹਾਂਜੀ।
ਤੇ ਜਦੋਂ ਫਿਰ ਚੀਜ਼ ਆਈ ਹੈ ਤੁਹਾਡੇ ਸਾਹਮਣੇ।
ਅੱਛਾ, ਕੁੱਲ ਜੇ ਆਪਾਂ ਗੀਤਾਂ ਦੀ ਗੱਲ ਕਰੀਏ, ਕੁੱਲ ਗੀਤ ਕਿੰਨੇ ਕੁ ਰਿਕਾਰਡ ਹੋ ਗਏ ਜੀ?
ਗੀਤ ਤਾਂ ਹੁਣ ਸੈਂਕੜੇ ਦੇ ਹਿਸਾਬ ਨਾਲ ਜੀ, 250-300 ਗੀਤ, ਮੈਨੂੰ ਆਪ ਨੂੰ ਪਤਾ ਨਹੀਂ ਕਿੰਨੇ ਗੀਤ ਆ। ਉਸ ਤੋਂ ਬਾਅਦ 100 ਦੇ ਕਰੀਬ ਤਾਂ ਮੇਰੀ ਆਪ ਦੀ ਆਵਾਜ਼ ਦੇ ਵਿੱਚ ਗੀਤ ਨੇ। ਉਹ ਪਿੱਛੇ ਆਪਣੇ ਕਰੋਨਾ ਕਾਲ ਸੀ, ਮੈਂ ਅਫਰੀਕਾ ਗਿਆ ਸੀ, ਉੱਥੇ ਬੈਠੇ ਬੈਠੇ ਰਿਕਾਰਡ ਕਰ।
ਅੱਛਾ, ਜੇ ਲਿਖਣ ਦੀ ਗੱਲ ਕਰੀਏ, ਕਿਹੜੇ ਕਿਹੜੇ ਖੇਤਰ ਦੇ ਵਿੱਚ ਤੁਸੀਂ ਲਿਖਦੇ ਹੋ? ਗੀਤਕਾਰ, ਕਲਾਕਾਰ, ਸਾਹਿਤਕਾਰ ਜਾਂ ਗਜ਼ਲ ਹੋ ਗਈ, ਸ਼ੇਰ ਹੋ ਗਿਆ, ਹੋਰ ਕੀ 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 ਲਿਖਦੇ ਹੋ ਸਰ ਜੀ?
ਦੇਖੋ ਜੀ, ਇੱਕ ਗੀਤਕਾਰ ਹੋਣਾ ਇੱਕ ਸਿਰਫ ਜਿਵੇਂ ਸਾਡੇ ਆਹ ਗਾਇਕਾਂ ਵਾਸਤੇ ਮਾੜੇ ਮੋਟੇ ਲਿਖਦੇ ਆ ਗੀਤ, ਉਹ ਗੀਤਕਾਰ ਹੋ ਜਾਂਦੇ ਨਾ।
ਜੀ।
ਜਿਹੜਾ ਸਾਹਿਤਕਾਰ, ਮੇਰੇ ਨਾਂ ਦੇ ਨਾਲ ਸਾਹਿਤਕਾਰ ਲੱਗਿਆ।
ਜੀ।
ਸਾਹਿਤਕਾਰ ਹੋਣਾ ਇੱਕ ਬਹੁਤ ਮਿਹਨਤ ਦੀ ਲੋੜ ਹੁੰਦੀ ਹੈ। ਜਿਵੇਂ ਹੁਣ ਗਜ਼ਲਾਂ ਆ ਰਹੀਆਂ ਨੇ, ਸ਼ੇਅਰ ਆ ਰਹੇ ਬਹਿਰਾਂ ਦੇ ਵਿੱਚ, ਛੰਦਾਬੰਦੀ ਦੇ ਵਿੱਚ।
ਜੀ।
ਮੈਂ ਸ਼ੁਰੂ ਤੋਂ ਪਿੰਡ ਸਲੇਮਪੁਰੇ ਦੀ ਗੱਲ ਜ਼ਿਕਰ ਕਰਦਾ ਹਰ ਥਾਂ 'ਤੇ। ਉੱਥੇ ਇੱਕ ਸਾਡੇ ਕਥਾਵਾਚਕ ਹੁੰਦੇ ਸੀ ਪੰਡਿਤ ਰਾਮ ਲਾਲ, ਉਹਨਾਂ ਦੇ ਪੁੱਤਰ ਹੁੰਦੇ ਸੀ ਬਲਬੀਰ ਦਾਸ।
ਹੂੰ।
ਬੜਾ ਵੱਡਾ ਘਰਾਣਾ ਸੀ ਪੰਡਤਾਂ ਦਾ। ਕਥਾਵਾਚਕ ਸੀਗੇ, ਕਥਾ ਕਰਦੇ ਹੁੰਦੇ ਸੀ ਮਹਾਰਾਜਿਆਂ ਦੀਆਂ, ਕੋਈ ਪ੍ਰਿਥਵੀ ਚੰਦ ਚੌਹਾਨ ਦੀਆਂ, ਕੋਈ ਰਾਜਾ ਬਿਕਰਮਾਦਿੱਤ ਦੀਆਂ, ਕੋਈ ਮਹਾਭਾਰਤ, ਰਮਾਇਣ, ਮਤਲਬ ਇੱਦਾਂ ਦੀਆਂ ਵੱਡੀਆਂ ਮਹੀਨਾ ਮਹੀਨਾ ਕਥਾ ਚੱਲਦੀ ਸੀ ਔਰ ਦੁਨੀਆ ਭਰ ਦਾ ਇਲਾਕਾ ਸਾਡਾ ਇਕੱਠਾ ਹੁੰਦਾ ਸੀ ਉਹਨਾਂ ਵੇਲੇ ਦੇਖਦੇ ਸੀ। ਬੜਾ ਵੱਡਾ ਨਾਂ ਸੀ ਉਹਨਾਂ ਦਾ।
ਤੇ ਉਹਨਾਂ ਦੀ ਸੰਗਤ ਮੈਂ ਕਾਫੀ ਕੀਤੀ, ਜਦ ਕਿ ਉਹਨਾਂ ਨੇ ਮੈਨੂੰ ਸਪੈਸ਼ਲ ਆਪ ਬੁਲਾ ਕੇ ਕਹਿੰਦੇ ਵੀ ਤੇਰਾ ਹੱਥ ਹਾਰਮੋਨੀਅਮ ਤੇ ਬਹੁਤਾ ਵੀ ਸਾਡਾ ਤੂੰ ਨਾ ਸਾਡੇ ਨਾਲ ਸਾਥ ਦੇ ਤੇ ਤੈਨੂੰ ਹੋਰ ਵੀ ਤੇਰੇ ਗਿਆਨ ਦੇ ਵਿੱਚ ਵਾਧਾ ਹੋਊ। ਛੰਦਾਬੰਦੀ ਦੀ ਮੈਨੂੰ ਉੱਥੋਂ ਹੀ ਬਹੁਤ ਜ਼ਿਆਦਾ ਨੌਲੇਜ ਪਈ।
ਜੀ।
ਤੇ ਅੱਛਾ, ਉਸ ਤੋਂ ਬਾਅਦ ਇਹ ਇਹਨਾਂ ਚੀਜ਼ਾਂ ਦੀ ਜਿਹੜੀ ਸਾਹਿਤਕਾਰੀ ਦੇ ਵਿੱਚ ਬਹੁਤ ਵੱਡਾ ਰੋਲ ਹੁੰਦਾ। ਇਕੱਲਾ ਗੀਤ ਲਿਖਣਾ, ਗੀਤ ਸੁਰ ਦੇ ਵਿੱਚ ਲੈ ਲੈਣਾ, ਕਲਾਕਾਰ ਦੇ ਲੈ ਲੈਣਾ, ਉਹ ਗੀਤਕਾਰ ਦਾ ਕੋਈ ਰੋਲ ਨਹੀਂ ਹੁੰਦਾ। ਪਰ ਇੱਥੇ ਕੱਲੀਆਂ ਕੱਲੀਆਂ ਮਾਤਰਾ ਗਿਣ ਕੇ ਚੱਲਣਾ ਪੈਂਦਾ।
ਗਜ਼ਲ ਦੇ ਵਿੱਚ।
ਕੱਲੀਆਂ ਕੱਲੀਆਂ ਮਾਤਰਾ, ਕੋਈ ਕਾਫੀਆ ਕਰਨਾ, ਕੁਛ ਵੀ ਬਹਿਰਾਂ ਹੁੰਦੀਆਂ, ਸਾਰਾ ਕੁਛ ਪਿੰਗਲ ਔਰ ਵਗੈਰਾ ਸਾਰਾ ਕੁਛ ਦੇਖ ਕੇ ਚੱਲਣਾ ਪੈਂਦਾ।
ਹੂੰ।
ਇਹ ਸਾਹਿਤਕਾਰੀ ਵਾਲੀ ਸੌਖੀ ਨਹੀਂ ਹੈ ਕੋਈ ਕਹਿ ਦਈਏ, ਲੇਕਿਨ ਇਹਦੇ ਵਿੱਚ ਮਾਲਕ ਨੇ ਪ੍ਰਚੰਡ ਕੀਤਾ ਤੇ ਧੰਨ ਗੁਰੂ ਰਾਮਦਾਸ ਪਾਤਸ਼ਾਹ ਦੀ, ਸਤਿਗੁਰਾਂ ਦੀ ਕਿਰਪਾ ਹੈ।
ਜੀ। ਜੀ, ਕਿਤਾਬਾਂ ਦੀ ਗੱਲ ਕਰੀਏ ਜੀ ਤਾਂ ਆਪਾਂ ਕਿੰਨੀਆਂ ਕਿਤਾਬਾਂ ਲਿਖਤੀਆਂ, ਕਿਹੜੀਆਂ ਕਿਹੜੀਆਂ ਕਿਤਾਬਾਂ ਲਿਖੀਆਂ?
ਕਿਤਾਬਾਂ ਹੁਣ ਇੱਥੋਂ ਲਿਸਟ ਕੱਢ ਲਓ ਤੁਸੀਂ, ਲਿਸਟ ਦੇ ਵਿੱਚ ਆਪ ਹੀ ਪੜ੍ਹ ਲਓ, ਕਿਉਂਕਿ ਮੈਨੂੰ ਵੀ ਹੁਣ ਇੰਨਾ ਲੰਮਾ ਜਿਹੜਾ ਹੁੰਦਾ।
ਹਾਂਜੀ।
ਪਹਿਲੀ ਕਿਤਾਬ ਮੈਨੂੰ ਪਤਾ ਸਮੇਲ ਸੀਗੇ, ਉਸ ਤੋਂ ਬਾਅਦ ਕੰਡਿਆਲੇ ਰੁੱਖ, ਫਿਰ ਸੱਚ ਦਾ ਪੁਜਾਰੀ, ਫਿਰ ਉਸ ਤੋਂ ਬਾਅਦ ਆਹ ਕਿਤਾਬ ਪਈ ਆ ਤੁਹਾਡੇ ਕੋਲੇ ਗੁਰੂ ਬਿਨਾਂ ਜਿੰਦ ਨਿਮਾਣੀ।
ਅੱਛਾ ਜੀ। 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 ਹਾਂਜੀ।
ਇਹ ਸਾਰੀਆਂ ਕੈਸਟਾਂ ਦੇ ਉੱਪਰ ਲੱਗੇ ਹੋਏ ਆ ਰੈਪਰ।
ਜੀ। ਜੀ।
ਇਹ ਗੁਰੂ ਬਿਨਾਂ ਜਿੰਦ ਨਿਮਾਣੀ। ਉਸ ਤੋਂ ਬਾਅਦ ਇਹ ਕਿਤਾਬ ਮੇਰੀ ਇੱਕ ਦਿਨ, ਇਹਨਾਂ ਵਿੱਚੋਂ ਵੀ ਮੈਂ ਥੋੜ੍ਹੇ ਦੋ ਦੋ ਚਾਰ ਲਾਈਨਾਂ ਤੁਹਾਨੂੰ ਸੁਣਾਉਂਗਾ, ਸਰੋਤਿਆਂ ਦੇ ਰੂਬਰੂ ਕਰਾਂਗੇ।
ਜੀ।
ਇਸ ਤੋਂ ਬਾਅਦ ਫਿਰ ਜਿਵੇਂ ਕੋਈ ਵੀ ਚੀਜ਼ ਆ ਹੁਣ ਹੁਣੇ ਪੁਸਤਕ ਆਈ ਹੈ ਇੱਕ ਸਾਡੀ ਮੇਰੇ ਸੰਪਾਦਕੀ ਦੇ ਵਿੱਚ, ਇਹ ਚੀਜ਼ਾਂ ਤੇ ਇਹ ਵੀ ਸੰਪਾਦਕੀ ਦੀ ਕਿਤਾਬ ਆ ਧੀਆਂ ਭੈਣਾਂ ਸਾਂਝੀਆਂ, ਕਿਉਂਕਿ ਇਹਨਾਂ ਦੇ ਵਿੱਚ ਬਹੁਤ ਸਾਰੇ ਲੇਖਕ ਆ, ਤੁਸੀਂ ਪਿੱਛੇ ਵੀ ਦਿਖਾ ਸਕਦੇ ਹੋ।
ਹਾਂਜੀ। ਹੂੰ।
ਆਹ ਦੇਖੋ, ਇਹਦੇ ਵਿੱਚ 55 ਲੇਖਕ ਸੀ, ਉਹਦੇ ਵਿੱਚ 80 ਲੇਖਕਾਂ ਨੇ ਹਿੱਸਾ ਲਿਆ।
ਜੀ।
ਮਤਲਬ ਬਹੁਤ ਜ਼ਿਆਦਾ ਜਿਹੜੇ ਸਾਹਿਤ ਦੇ ਪ੍ਰੇਮੀ ਨੇ, ਲੇਖਕ ਦੇ, ਉਹ ਰਲ ਮਿਲ ਕੇ ਥੋੜ੍ਹਾ ਥੋੜ੍ਹਾ ਆਪਣਾ।
ਜੀ। ਅੱਛਾ ਲੱਖਾ ਜੀ, ਜੇ ਆਪਾਂ ਗੱਲ ਕਰੀਏ, ਪਹਿਲੀ ਕਿਤਾਬ ਕਿਹੜੀ ਲਿਖੀ ਸੀ ਪਹਿਲੀ? ਕਦੋਂ ਮਾਰਕੀਟ 'ਚ ਆਈ ਪਹਿਲੀ ਕਿਤਾਬ?
ਪਹਿਲੀ ਪਹਿਲੀ ਕਿਤਾਬ 1982 ਦੇ ਵਿੱਚ ਲਿਖੀ ਸੀ, ਸਮੇਲ।
ਕਿਹੜੀ ਕਿਤਾਬ ਸੀ? ਸਮੇਲ।
ਸਮੇਲ ਕਿਤਾਬ ਸੀਗੀ ਤੇ ਉਹਦੇ ਵਿੱਚ ਨੇ ਨਾ ਕਹਾਣੀਆਂ ਮੈਂ ਅੱਜ ਤੱਕ ਲਿਖੀ ਨਹੀਂ, ਨਾ ਮੈਂ ਲਿਖਣੀ ਹੈ।
ਕਹਾਣੀਆਂ ਸੀ, ਗੀਤ ਸੀ ਜਾਂ ਕੀ? ਜੀ।
ਮੇਰੇ ਉਹ ਗੀਤਾਂ ਦੀ ਕਿਤਾਬ ਸੀ ਤੇ ਗੀਤ ਉਹਨਾਂ ਦੇ ਵਿੱਚੋਂ ਰਿਕਾਰਡ ਵੀ ਕਾਫੀ ਗੀਤ ਸੀਗੇ ਤੇ ਉਹ ਕਿਤਾਬ ਮੇਰੇ ਕੋਲ ਨਹੀਂ ਇਸ ਟਾਈਮ, ਕਿਉਂਕਿ ਬਹੁਤ ਪੁਰਾਣੀ ਸੀਗੀ, ਸਟਾਕ ਖਤਮ ਹੈ, ਉੱਥੇ ਨਹੀਂ ਮਿਲਿਆ।
ਜੀ। ਜੀ।
ਤੇ ਇਹਨਾਂ ਵੇਲਿਆਂ ਦੇ ਵਿੱਚ ਆਹ ਜਿਹੜੀਆਂ ਕਿਤਾਬਾਂ ਹੈਗੀਆਂ ਨੇ, ਇਹਨਾਂ ਦੇ ਵਿੱਚੋਂ ਕੁਛ ਵੀ ਤੁਸੀਂ ਆਹ ਚਾਰ ਪੰਜ ਕਿਤਾਬਾਂ ਪਈਆਂ, ਇਹ ਤੁਸੀਂ ਕੁਛ ਵੀ ਹੁਕਮ ਕਰ ਸਕਦੇ ਹੋ ਜਿਹੜਾ ਸਰੋਤਿਆਂ ਦੇ ਰੂਬਰੂ ਮੈਂ ਕਰ ਸਕਦਾ।
ਹਾਂਜੀ। ਅੱਛਾ, ਜੇ ਅੱਜ ਕੱਲ੍ਹ ਦੀ ਆਪਾਂ ਇਸ ਵਕਤ ਤੁਸੀਂ ਕਿੱਥੇ ਰਹਿ ਰਹੇ ਹੋ ਇਸ ਵਕਤ?
ਇਸ ਟਾਈਮ ਮੈਂ ਬੀੜ ਰੌਕੀ ਹੈ, ਬੀੜ ਰੌਕੀ ਦੇ ਵਿੱਚ ਹਾਂ ਤੇ ਇੱਥੇ ਥੋੜ੍ਹੇ ਟਾਈਮ ਵਾਸਤੇ ਮੈਂ ਰੁਕਿਆ, ਕਿਉਂਕਿ ਬਾਹਰ ਆਉਣਾ ਜਾਣਾ ਲੱਗਾ ਰਹਿੰਦਾ ਕਿਤੇ ਨਾ ਕਿਤੇ ਚੱਕਰ।
ਜੀ।
ਹੁਣ ਇਹ ਨਹੀਂ ਪਤਾ ਇੱਥੋਂ ਕਿਹੜੇ ਪਾਸੇ ਦੀ ਬੀੜੀ ਲੱਗਣੀ ਹੈ।
ਜੀ। ਅੱਛਾ, ਜੇ ਆਪਾਂ ਸੈਟਲ ਦੀ ਗੱਲ ਕਰੀਏ, ਤੁਸੀਂ ਵਿਦੇਸ਼ਾਂ ਦੇ ਵਿੱਚ ਇੰਗਲੈਂਡ ਦੇ ਵਿੱਚ ਸੈਟਲ ਹੋ?
ਜੀ।
ਕਿੰਨੇ ਚਿਰ ਤੋਂ ਸੈਟਲ ਹੋ?
ਸਾਲਾਂ ਬੱਧੀ ਹੋ ਗਏ ਜੀ, 4 ਦਹਾਕੇ ਹੋ ਗਏ ਨੇ ਉੱਥੇ। ਤੇ ਉਸ ਤੋਂ ਬਾਅਦ ਇਹ ਆ ਵੀ ਜਾਂਦਾ ਮੈਂ ਸਾਰੇ ਪਾਸੇ ਰਹਿੰਦਾ, ਕਿਉਂਕਿ ਮੈਂ ਇਸ ਟਾਈਮ ਟਿਕਾ ਨਹੀਂ ਹੈ। ਜਿਵੇਂ ਇੱਕ ਬੰਦਾ ਹੁੰਦਾ ਨਾ ਵੀ ਰੱਜ ਜਾਂਦਾ, ਸਾਡੇ ਲੋਕ ਤਾਂ ਭੱਜਦੇ ਆ ਉੱਧਰ ਨੂੰ, ਪਰ ਮੈਂ ਉੱਥੇ ਰੱਜਿਆ ਹੋਇਆ, ਮੈਂ ਇੱਥੇ ਰਹਿ ਕੇ ਖੁਸ਼ ਹਾਂ।
ਜੀ।
ਜਿਹੜਾ ਪੰਜਾਬ ਦਾ ਮਾਹੌਲ ਹੈ, ਪੰਜਾਬ ਦੇ ਵਿੱਚ ਜਿਹੜੀ ਮੈਂ ਸ਼ਾਂਤੀ ਮਹਿਸੂਸ ਕਰਦਾ, ਉਹ ਵੀ ਕਿਸੇ ਦੇ ਵੱਸ ਦੀ ਗੱਲ ਨਹੀਂ।
ਜੀ।
ਲੋਕ ਪੈਸਾ ਕਮਾਉਣ ਜਾਂਦੇ, ਪੈਸਾ ਬਥੇਰਾ ਕਮਾ ਲਿਆ ਤਕਰੀਬਨ ਸਾਰੀ ਉਮਰ।
ਅੱਛਾ, ਜੇ ਸ਼ੌਂਕ ਦੀ ਗੱਲ ਕਰੀਏ ਨਾ, ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਜੀ।
ਜੀ।
ਜਿਵੇਂ ਤੁਸੀਂ ਸਾਹਿਤਕਾਰ ਹੋ, ਗੀਤਕਾਰ ਹੋ, ਲੇਖਕ ਹੋ, ਕਲਾਕਾਰ ਹੋ, ਹਨਾ, ਪਰਮਾਤਮਾ ਨੇ ਤੁਹਾਡੇ ਤੇ ਅਪਾਰ ਕਿਰਪਾ ਕੀਤੀ ਹੈ। ਜੇ ਆਪਾਂ ਸਾਹਿਤ ਦੀ ਗੱਲ ਕਰੀਏ, ਗੀਤਾਂ ਦੀ ਗੱਲ ਕਰੀਏ, ਵਿਦੇਸ਼ਾਂ ਦੀ ਧਰਤੀ ਤੇ ਜਾ ਕੇ ਵੀ ਉੱਥੇ ਤੁਸੀਂ ਇਹ ਪਰੰਪਰਾ ਜਿਹੜੀ ਜਾਰੀ ਰੱਖੀ ਹੈ, ਤੇ ਉੱਥੇ ਵੀ ਕਿਸੇ ਸੰਸਥਾ ਦੇ ਨਾਲ ਗੀਤਕਾਰ, ਸਾਹਿਤਕਾਰ ਜਾਂ ਕੋਈ ਸੰਸਥਾ ਹੋਵੇ ਤੁਹਾਡੀ ਆਪਣੀ ਬਣਾਈ ਹੋਵੇ, ਉਹ ਕੋਈ ਕਿਹੜੀ ਸੰਸਥਾ ਜਿਹਦੇ ਨਾਲ ਜੁੜੇ ਹੋਏ
ਜੀ, ਮੇਰੀ ਆਪ ਦੀ ਸੰਸਥਾ ਗੁਰਦੁਆਰਾ ਬੈੱਡਫੋਰਡ 50 ਮੀਲ ਹੈ ਸਾਊਥ ਹਾਲ ਤੋਂ, ਜਿੱਥੇ ਮੈਂ ਕਾਫੀ ਟਾਈਮ ਡਿਊਟੀ ਕੀਤੀ ਹੈ ਗੁਰੂ ਘਰ ਦੇ ਵਿੱਚ।
ਜੀ।
ਉੱਥੇ 2006 ਦੀ ਵਿਸਾਖੀ ਨੂੰ, 13 ਅਪ੍ਰੈਲ 2006 ਨੂੰ ਮੈਂ ਇੱਕ ਸੰਸਥਾ ਸੰਸਥਾਪਕ ਮੈਂ ਆਪ ਸੀ, ਮੈਂ ਆਪ ਤਿਆਰ ਕੀਤੀ ਸੀ।
ਜੀ।
ਮਾਣ ਪੰਜਾਬੀਆਂ ਤੇ ਅੰਤਰਰਾਸ਼ਟਰੀ ਸਾਹਿਤਕ ਮੰਚ ਯੂਕੇ।
ਜੀ।
ਪਹਿਲਾਂ ਅਸੀਂ ਅੰਗਰੇਜ਼ੀ ਨਾਮ ਲਿਖਦੇ ਹੁੰਦੇ ਸੀ, ਮਾਣ ਪੰਜਾਬੀ ਤੇ ਇੰਟਰਨੈਸ਼ਨਲ, ਕਿਉਂਕਿ ਫਿਰ ਜਦੋਂ ਹੌਲੀ ਹੌਲੀ ਸੋਝੀ ਆਉਂਦੀ ਰਹਿੰਦੀ ਆ ਹੌਲੀ ਹੌਲੀ ਵੀ ਜੇ ਪੰਜਾਬੀ ਸੰਸਥਾ ਤਾਂ ਪੰਜਾਬੀ 'ਚ ਨਾਮ ਹੋਣਾ ਚਾਹੀਦਾ, ਮਾਣ ਪੰਜਾਬੀ ਤੇ ਫਿਰ ਅੰਤਰਰਾਸ਼ਟਰੀ ਸਾਹਿਤਕ ਮੰਚ ਯੂਕੇ ਲਿਖ ਕੇ, ਇੰਗਲੈਂਡ ਲਿਖ ਕੇ, ਉਹਦਾ ਮੈਂ ਸ਼ੁਰੂ ਤੋਂ ਹੀ ਸਾਡੀ ਪ੍ਰਬੰਧਕ ਕਮੇਟੀ ਨੇ ਇੰਗਲੈਂਡ ਦੇ ਮੈਨੂੰ ਸ਼ੁਰੂ ਤੋਂ ਹੀ ਚੇਅਰਮੈਨ ਥਾਪ ਦਿੱਤਾ ਸੀ।
ਜੀ।
ਕਿਉਂਕਿ ਉਸ ਟਾਈਮ ਦੇ ਉੱਤੇ ਇੱਕ ਤਾਂ ਮੈਂ ਇਹ ਗਤੀਵਿਧੀਆਂ ਦੇ ਵਿੱਚ ਰਾਈਟਰ ਤੌਰ 'ਤੇ ਮੇਰਾ ਨਾਮ ਉੱਚਾ ਸੀਗਾ, ਉਸ ਟਾਈਮ ਬਣਿਆ ਹੋਇਆ ਸੀ, ਗਤੀਵਿਧੀਆਂ ਮੇਰੀਆਂ ਜ਼ਿਆਦਾ ਸੀ। ਇੱਕ ਸੰਸਥਾਪਕ ਮੈਂ ਸੀ, ਸੰਸਥਾਪਨਾ ਮੈਂ ਆਪ ਸਾਰਿਆਂ ਨੂੰ ਮਿਲਾ ਕੇ ਕਰਕੇ ਇਹ ਓਪਨ ਕੀਤੀ ਸੀ ਅਤੇ ਗੁਰੂ ਘਰ ਦੇ ਵਿੱਚ ਹੀ ਪੰਜ ਕਕਾਰਾਂ ਦੇ ਨਾਲ ਇਹ ਓਪਨ ਕੀਤੀ। ਉਸ ਤੋਂ ਬਾਅਦ ਇਹ ਇਸ ਟਾਈਮ ਦੁਨੀਆ ਦੇ ਉੱਤੇ ਇਸ ਸੰਸਥਾ ਦਾ ਨਾਮ, ਕਿਉਂਕਿ ਸਾਡੇ ਪੰਜਾਬ ਦੇ ਵਿੱਚ ਬਹੁਤ ਵੱਡੀ ਟੀਮ ਕੰਮ ਕਰ ਰਹੀ ਹੈ ਅਤੇ ਇੰਡੀਆ ਦੇ ਵਿੱਚ ਵੀ, ਮਤਲਬ ਹੋਰ ਆਸੇ ਪਾਸੇ ਜਿੱਥੇ ਮੈਂ ਦੇਸ਼ 'ਚ ਜਾਂਦਾ ਉੱਥੇ ਸਾਡੇ ਹੁਣ ਕੈਨੇਡਾ ਜਾ ਕੇ ਆਇਆ ਅਤੇ ਕੈਨੇਡਾ ਵੀ ਇਹ ਸੰਸਥਾ ਜਾ। ਇਹਦਾ ਮੁੱਖ ਮਕਸਦ ਇਹੀ ਹੈ ਕਿ ਅਸੀਂ ਆਹ ਨਸ਼ਿਆਂ ਤੋਂ ਆਪਣੇ ਜਾਣੂ ਕਰਾਉਣਾ ਕਿ ਇਹਨਾਂ ਦੇ ਕੀ ਨੁਕਸਾਨ ਹੈ, ਸਾਡੇ ਪਰਿਵਰਤਨ ਪਰਿਵਹਨ ਦੇ ਵਾਸਤੇ, ਆਪਣੇ ਪ੍ਰਕਿਰਤੀ ਦੇ ਵਾਸਤੇ, ਵਾਤਾਵਰਨ ਦੇ ਵਾਸਤੇ, ਪਾਣੀ ਦੀ, ਰੁੱਖਾਂ ਦੀ, ਧਰਤੀ ਦੀ ਸੇਵਾ ਸੰਭਾਲ ਵਾਸਤੇ ਜਾਗਰਤ ਕਰਨਾ, ਪੰਜਾਬੀ ਮਾਂ ਬੋਲੀ ਦਾ ਪ੍ਰਚਾਰ। ਕਿਉਂਕਿ ਇੱਥੇ ਜਿਹੜਾ ਪ੍ਰਚਾਰ ਹੈ, ਪ੍ਰਚਾਰ ਕਰਨ ਦੀ ਲੋੜ ਨਹੀਂ, ਕਿਉਂਕਿ ਸਾਡੇ ਬੱਚੇ ਉਹ ਮੰਨਦੇ ਨਹੀਂ ਹੈ।
ਕਿਉਂਕਿ ਜਿੰਨੀ ਪੰਜਾਬੀ ਮਾਂ ਬੋਲੀ ਦੀ ਕਦਰ ਘਟਾ ਰਹੇ ਨੇ, ਸਾਡੇ ਇੱਥੋਂ ਦੇ ਲੋਕ ਘਟਾ ਰਹੇ ਨੇ, ਲੇਕਿਨ ਬਾਹਰ ਬਹੁਤ ਜ਼ਿਆਦਾ ਇਸ ਨੂੰ ਪਹਿਲ ਮਿਲਦੀ ਹੈ। ਉੱਥੋਂ ਦੇ ਬੱਚੇ ਸਿੱਖਦੇ ਆ, ਜਿਹੜੇ ਸਾਡੇ ਸਰਦਾਰਾਂ ਸਿੱਖਦੇ ਆ, ਹੋਰ ਵੀ ਗੋਰੇ ਲੋਕ ਵੀ ਨਾਲ ਬੈਠ ਕੇ ਉਹਨਾਂ ਨੂੰ ਸਿੱਖਣ ਦੀ ਕੋਸ਼ਿਸ਼ ਕਰਦੇ। ਪੰਜਾਬੀ ਸਾਡੀ ਇੰਨੀ ਮਤਲਬ ਹਰਮਨ ਪਿਆਰੀ ਹੈ ਬਾਹਰਲੇ ਦੇਸ਼ਾਂ 'ਚ, ਲੇਕਿਨ ਸਾਡੇ ਲੋਕ ਦੋ ਦੋ ਅੱਖਰ ਸਿੱਖ ਲੈਂਦੇ ਆ, ਯੈਸ ਆ ਨੋ, ਇਹ ਇੱਕ ਦੋ ਸ਼ਬਦ ਸਿੱਖ ਕੇ ਅੱਖਰ ਤੇ ਐਂ ਸਮਝਦੇ ਆਪਣੇ ਆਪ ਨੂੰ ਕੀ ਹੈ। ਮੈਂ ਐਮਏ ਗ੍ਰੈਜੂਏਸ਼ਨ ਹੈ, ਬੜੀ ਪੜ੍ਹਾਈ ਕੀਤੀ ਹੈ, ਲੇਕਿਨ ਕਦੇ ਵੀ ਮੈਂ ਇੱਥੇ ਹੋਵਾਂ ਚਾਹੇ ਉੱਥੇ ਹੋਵਾਂ, ਪੰਜਾਬੀ ਦੇ ਵਿੱਚ ਗੱਲ ਕੀਤੀ ਹੈ, ਪੰਜਾਬੀ ਸਾਹਮਣੇ ਬੈਠਾ। ਠੀਕ ਹੈ, ਬਾਹਰ ਦੇਸ਼ਾਂ ਦੇ ਵਿੱਚ ਪੰਜ ਚਾਰ ਹੋਰ ਵੀ ਭਾਸ਼ਾਵਾਂ ਸਿੱਖੀਆਂ ਨੇ, ਦੇਸ਼ਾਂ ਵਿਦੇਸ਼ਾਂ ਜਾਣਾ ਪੈਂਦਾ, ਗੋਰਿਆਂ ਨਾਲ ਅੰਗਰੇਜ਼ੀ ਬੋਲਣੀ ਪੈਂਦੀ ਹੈ, ਲੇਕਿਨ ਪੰਜਾਬੀ ਨਾਲ ਨਹੀਂ ਸਾਡਾ ਮਤਲਬ ਬਣਦਾ। ਮੈਂ ਆਪ ਦੀ ਪਿੱਛੋਂ ਟੰਗ ਅੜਾਉਣ ਦੀ ਕੋਸ਼ਿਸ਼ ਕਰਾਂ, ਮੈਂ ਦਿਖਾਵਾਂ ਮੈਂ ਬੜਾ ਪੜ੍ਹਿਆ ਹੋਇਆ। ਜੀ। ਇਹ ਲੋਕ ਵੀ ਸਾਡੇ ਨਵੀਂ ਪੀੜ੍ਹੀ ਦੀ ਅੱਜ ਕੱਲ੍ਹ ਦੀ ਨਾਸ ਮਾਰ ਰਹੀ ਹੈ ਪੰਜਾਬੀ ਦੀ, ਤੁਸੀਂ ਪੁੱਛ ਕੇ ਦੇਖ ਲਓ। ਪਰ ਇਹ ਗੁਰੂ ਰਾਮਦਾਸ ਪਾਤਸ਼ਾਹ ਦੀ ਕਿਰਪਾ ਹੀ ਹੈ ਔਰ ਉਸ ਰਚਨਾ ਦੇ ਨਾਲ ਇਹੀ ਰਚਨਾ ਮੇਰੀ ਸ਼ਾਨ ਹੈ ਤੇ ਇਹੀ ਮੇਰਾ ਮਾਣ ਹੈ, ਇਹੀ ਮੇਰੀ ਪਹਿਚਾਣ ਆ। ਅੰਮ੍ਰਿਤਸਰ ਵੱਲ ਜਾਂਦੇ ਰਾਹੀਓ, ਜਾਣਾ ਗੁਰਦੁਆਰੇ ਬਈ, ਹਰਿਮੰਦਰ ਦੇ ਦਰਸ਼ਨ ਕਰਕੇ ਟੁੱਟ ਜਾਂਦੇ ਦੁੱਖ ਸਾਰੇ ਬਈ। ਉਸੇ ਲੈਅ ਦੇ ਵਿੱਚ ਇਹ ਬੋਲ ਨੇ, ਸੁਣ ਲਓ, ਇੰਨਾ ਹੀ ਬਹੁਤ ਹੈ ਜੀ। ਕਿਉਂਕਿ ਉਹ ਮੇਰੀ ਆਪ ਦੀ ਉਸ ਟਾਈਮ ਦੇ ਰਿਹਰਸਲ ਜਿਹੜੀ ਅਸੀਂ ਸੋਢੀ ਸਾਹਿਬ ਨੂੰ ਅਸੀਂ ਰਿਹਰਸਲ ਕਰ ਦਿੰਦੇ ਹਾਂ, ਉਹਨਾਂ ਨੂੰ ਪਤਾ। ਹਾਂਜੀ। ਤੇ ਇਸੇ ਲੈਅ ਦੇ ਵਿੱਚ, ਅੰਮ੍ਰਿਤਸਰ ਵੱਲ ਜਾਂਦੇ ਰਾਹੀਓ, ਜਾਣਾ ਗੁਰਦੁਆਰੇ ਬਈ, ਹਰਿਮੰਦਰ ਦੇ ਦਰਸ਼ਨ ਕਰਕੇ ਟੁੱਟ ਜਾਂਦੇ ਦੁੱਖ ਸਾਰੇ ਬਈ, ਅੰਮ੍ਰਿਤਸਰ ਵੱਲ ਜਾਂਦੇ ਰਾਹੀਓ। ਗੋਇੰਦਵਾਲ ਤੇ ਤਰਨ ਤਾਰਨ ਵੀ ਧਰਤੀ ਅੰਮ੍ਰਿਤਸਰ ਦੀ ਏ, ਕਰ ਇਸ਼ਨਾਨ ਜੋ ਸਿਮਰੇ ਸਤਿਗੁਰ ਤਨ ਮਨ ਨਿਰਮਲ ਕਰਦੀ ਏ। ਲੱਖੇ ਸਲੇਮਪੁਰੀ ਜਿਹੇ ਤਰ ਗਏ, ਲੱਖੇ ਸਲੇਮਪੁਰੀ ਜਿਹੇ ਤਰ ਗਏ, ਜਾਂਦੇ ਵਾਰੇ ਵਾਰੇ ਬਈ, ਹਰਿਮੰਦਰ ਦੇ ਦਰਸ਼ਨ ਕਰਕੇ ਟੁੱਟ ਜਾਂਦੇ ਦੁੱਖ ਸਾਰੇ ਬਈ, ਅੰਮ੍ਰਿਤਸਰ ਵੱਲ ਜਾਂਦੇ ਰਾਹੀਓ।
ਹਾਂਜੀ, ਧੰਨਵਾਦ, ਮਿਹਰਬਾਨੀ, ਸ਼ੁਕਰੀਆ ਲੱਖਾ ਜੀ, ਤੁਸੀਂ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਾਨੂੰ ਸਮਾਂ ਦਿੱਤਾ।
ਤੁਹਾਡਾ ਵੀਰ ਜੀ ਬਹੁਤ ਬਹੁਤ ਧੰਨਵਾਦ ਔਰ ਸ਼ੁਕਰਾਨਾ ਮੇਰੇ ਵੀਰ ਨਿਰਮਲ ਸਿੰਘ ਮਲਸੀਆਂ ਕਲਾਂ, ਕਰਾਂਸੀ ਕਲਾਂ ਵਾਲਿਆਂ ਦਾ, ਜਿਨ੍ਹਾਂ ਨੇ ਤੁਹਾਡੇ ਰੂਬਰੂ ਕਰਾਇਆ, ਤੇ ਤੁਹਾਡੀ ਸਾਰੀ ਟੀਮ ਦਾ, Fikarmand Media ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਸਮਾਂ ਕੱਢ ਕੇ ਦਾਸ ਦੇ ਇਹ ਬੋਲ ਤੁਸੀਂ ਗੌਰ ਕਰਨ ਦੀ ਕਿਰਪਾ ਕੀਤੀ। ਸੋ ਬਹੁਤ ਬਹੁਤ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਇਹ ਸਨ ਲਖਵਿੰਦਰ ਸਿੰਘ ਜੀ ਲੱਖਾ ਸਲੇਮਪੁਰੀ, ਜਿਨ੍ਹਾਂ ਨਾਲ ਤੁਹਾਨੂੰ ਅੱਜ ਮੁਲਾਕਾਤ ਕਰਾਈ ਆ, ਰੂਬਰੂ ਕਰਾਇਆ, ਜਿਨ੍ਹਾਂ ਨੇ ਪੰਜਾਬੀ ਮਾਂ ਬੋਲੀ ਝੋਲੀ ਬੇਅਥਾਹ ਮੈਟਰ ਆ ਜਿਹੜਾ, ਜ਼ਿਆਦਾਤਰ ਧਾਰਮਿਕ ਮੈਟਰ ਆ ਜਿਹੜਾ ਝੋਲੀ ਪਾਇਆ। ਸੋ ਮੈਨੂੰ ਤੇ ਮੇਰੇ ਕੈਮਰਾਮੈਨ ਨਿਰਮਲ ਸਿੰਘ ਨਿਹਾਲ ਨੂੰ ਤਦ ਤੱਕ ਦਿਓ ਆਗਿਆ। ਅਗਲੇ ਹਫ਼ਤੇ ਕਿਸੇ ਹੋਰ ਮਹਾਨ ਸ਼ਖਸੀਅਤ ਨੂੰ ਲੈ ਕੇ ਹਾਜ਼ਰ ਹੋਵਾਂਗੇ। ਮਿਹਰਬਾਨੀ, ਸ਼ੁਕਰੀਆ, ਧੰਨਵਾਦ।